ਹੁਣ ਤੁਹਾਡੇ ਜਿਵੇਂ ਕਿ ਤੁਸੀਂ ਅਹ, ਦੱਸ ਚੁੱਕੇ ਹੋ, ਰਿਹਾਇਸ਼ ਬਾਰੇ ਵੀ ਤੁਸੀਂ ਦੱਸਤਾ, ਆਪਣੇ ਐਜੂਕੇਸ਼ਨ ਬਾਰੇ ਵੀ ਦੱਸਤਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਹਾਡੇ ਕੀ ਕੰਮਕਾਰ ਆ, ਕੀ ਆਪਣਾ ਬਿਜ਼ਨਸ ਆ ਤੇ ਕਿਸ ਤਰ੍ਹਾਂ ਦੇ ਆਪਾਂ ਅ, ਕਾਰੋਬਾਰ।
ਮੇਰੇ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਆਪਣਾ ਹੀ ਕੰਮ ਕੀਤਾ ਹੈ। ਆਤਮ ਪਾਰਕ ਚੌਕੀ ਜਿਹੜੀ ਹੈ, ਇਹ ਵੀ ਅਮੀ ਚੰਦ ਇੱਕ ਹੁੰਦਾ ਸੀ, ਸਾਡੇ ਛੇ ਨੰਬਰ ਇਲਾਕਾ ਪੈਂਦਾ ਸੀ ਤੇ ਦੋ ਕਮਰੇ ਸੀ ਕੱਚੇ ਪੱਕੇ, ਉਹਦੇ ਵਿੱਚ ਮੈਂ ਸਮਾਨ ਰੱਖ ਕੇ ਚੌਕ ਦੋ ਕਿਲੋ ਲੱਡੂ ਮੰਗਾ ਕੇ ਮੈਂ ਚੌਕੀ ਖੋਲ੍ਹ ਦਿੱਤੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਉਹਨਾਂ ਨੇ ਤੁਹਾਡੇ ਚੌਂਕੀ ਖੁਲਾਉਣ ਤੋਂ ਬਾਅਦ ਆਪਣਾ ਪੂਰਾ ਇਮਾਨਦਾਰੀ ਨਾਲ ਇਮਾਨਦਾਰੀ ਨਾਲ।
ਯੋਗਦਾਨ ਦਿੱਤਾ ਜੀ, ਆਰਾਮਦਾਰੀ। ਛੱਬੀ ਸਾਲ ਉੱਥੇ ਪ੍ਰਧਾਨ, ਉਸ ਤੋਂ ਬਾਅਦ ਮੈਂ ਪੰਦਰਾਂ ਸਾਲ ਵੂਮਨ ਸੈੱਲ ਦੇ ਵਿੱਚ ਲਾਏ। ਮੈਂ ਜ਼ਿੰਦਗੀ 'ਚ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ, ਮੈਂ ਸਿਰਫ ਖੁਸ਼ਾਮਦ ਉਹਦੀ ਕੀਤੀ ਕਿ ਜਿਹੜਾ ਬਜ਼ੁਰਗ ਹੈ, ਸਮਝਣ। ਇਹ ਸਿਰਫ ਮੇਰੇ ਜਿਹੜੇ ਕੰਮ ਨੇ, ਉਹ ਜਿਹੜੇ ਲੋਕਾਂ ਨੇ ਮੈਨੂੰ ਅਸੀਸਾਂ ਦਿੱਤੀਆਂ, ਉਹਦੀ ਬਨਿਸਬਤ ਮੇਰੀ ਉਮਰ। ਕੁਲਵੰਤ ਜੀ ਆ ਸਾਡਾ ਕੰਮ ਹੈ, ਇਹ ਉਹਨਾਂ ਦਾ ਕੰਮ ਇਸ ਤਰ੍ਹਾਂ ਕਰਦੇ ਨੇ ਕਿ ਜਿੱਦਾਂ ਇੱਕ ਨੌਜਵਾਨ ਭੱਜ ਨੱਠ ਕੇ ਲੋਕਾਂ ਦੇ ਕੰਮ ਕਰਦਾ।
ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸਲਾਮ, ਆਦਾਬ ਸਾਰਿਆਂ ਨੂੰ ਆਪਣੇ ਗੁਰੂ ਮਹਾਰਾਜ ਜੀ ਵੱਲੋਂ। ਜੋ ਵੀ ਜਿਸ ਧਰਮ ਨਾਲ ਇਹ ਵੀਡੀਓ ਦੇਖ ਰਿਹਾ, ਉਸ ਨੂੰ ਉਹਨਾਂ ਦੇ ਧਰਮ ਦੇ ਅਨੁਸਾਰ ਸਾਰਿਆਂ ਨੂੰ ਸਜਦਾ ਕਰਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਆਪਣੇ ਪ੍ਰਮਾਤਮਾ ਦਾ ਨਾਮ ਲੈਂਦੇ ਆ। ਸਾਡੇ ਵਿੱਚ ਇੱਕ ਐਸੀ ਹਸਤੀ ਮੌਜੂਦ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਅੱਜ ਜਿਨ੍ਹਾਂ ਦੀ ਉਮਰ ਲਗਭਗ ਬਿਆਸੀ ਈਅਰ ਓਲਡ ਦੇ ਬਜ਼ੁਰਗ ਸਾਡੇ ਵਿੱਚ ਬੈਠੇ ਨੇ ਤੇ ਅੱਜ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਦੀ ਜੀਵਨੀ ਬਾਰੇ ਵੀ ਜਾਣਾਂਗੇ, ਇਹਨਾਂ ਦੇ ਜਿਹੜੇ ਸੰਘਰਸ਼ ਆ ਤੇ ਜਿਹੜੇ ਕੀਤੇ ਗਏ ਇਹਨਾਂ ਇਹਨਾਂ ਦੁਆਰਾ ਕੰਮਾਂ, ਲੋਕ ਭਲਾਈ ਜਨਹਿੱਤ ਦੇ ਵਿੱਚ ਲੋਕਾਂ ਦੀ ਜਿਹੜੀ ਸੇਵਾ ਕੀਤੀ ਆ, ਉਹਨਾਂ ਬਾਰੇ ਵੀ ਜਾਵਾਂਗੇ। ਆਓ ਜਾਣਦੇ ਆ ਵੀ ਇਹਨਾਂ ਦੇ ਨਾਮ ਤੋਂ ਲੈ ਕੇ ਇਹਨਾਂ ਦੀ ਜੀਵਨੀ ਤੱਕ, ਇਹਨਾਂ ਦੇ ਮੁਖਾਰਬਿੰਦ ਤੋਂ ਵੀ ਅੱਜ ਤਰ੍ਹਾਂ ਇਹਨਾਂ ਨੇ ਸਫ਼ਰ ਤੈਅ ਕੀਤਾ। ਆਓ ਜਾਣਦੇ ਆ ਸਰ, ਕੀ ਨਾਮ ਆ ਜੀ ਆਪਣਾ? ਅਬ ਨਿਊਜ਼ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ ਜੀ।
ਇੰਦਰਜੀਤ ਚੋਪੜਾ ਜੀ।
ਹਾਂ ਸਰ, ਚੋਪੜਾ ਜੀ, ਜਿਵੇਂ ਕਿ ਤੁਸੀਂ ਅ, ਅ, ਕਿਹੜੇ ਮਤਲਬ ਸਕੂਲ ਤੋਂ ਤੁਸੀਂ ਪੜ੍ਹਾਈ, ਐਜੂਕੇਸ਼ਨ ਕੀਤੀ?
Khalsa high school.
Khalsa high school ਤੋਂ।
Khalsa high school Ludhiana.
ਅੱਛਾ ਜੀ।
ਬਈਬੰਡ ਰੋਡ, ਉੱਥੋਂ ਕੀਤੀ।
ਤੇ ਹੁਣ ਤੁਸੀਂ ਐਜੂਕੇਸ਼ਨ ਕਰਨ ਤੋਂ ਬਾਅਦ ਅ, ਤੁਹਾਡਾ ਮੈਰਿਜ ਹੋਈ, ਜਿਵੇਂ ਕਿ ਅ, ਸਾਰਿਆਂ ਦੀ ਹੁੰਦੀ ਹੈ ਆਪਣੀ ਲਾਈਫ ਦੇ ਵਿੱਚ, ਤੇ ਤੁਹਾਡੀ ਮੈਰਿਜ, ਤੁਹਾਡੀ ਧਰਮ ਪਤਨੀ ਜੀ ਦਾ ਕੀ ਨਾਮ ਆ ਤੇ ਕਿੱਥੇ ਤੁਹਾਡੀ ਮੈਰਿਜ ਹੋਈ, ਕਿਹੜੇ ਪਿੰਡ ਜਾਂ ਕਿਹੜੇ ਸ਼ਹਿਰ ਦੇ ਵਿੱਚ?
ਮੇਰੀ ਧਰਮ ਪਤਨੀ ਦਿੱਲੀ ਤੋਂ ਸੀ ਜੀ।
ਬਿਲਕੁਲ।
ਦਿੱਲੀ ਮੇਰੀ ਮੈਰਿਜ ਹੋਈ।
ਜੀ।
ਮੈਂ ਉਹਨੂੰ ਦਿੱਲੀ ਤੋਂ ਵਿਆਹ ਕੇ ਲੈ ਆਇਆ।
ਜੀ, ਤੇ ਤੁਹਾਡੀ ਇਸ ਟਾਈਮ ਜਿਹੜੀ ਰਿਹਾਇਸ਼ ਆ, ਉਹ ਇਸ ਟਾਈਮ ਕਿੱਥੇ ਆ ਤੇ ਕਿੱਥੇ?
ਮੇਰੀ ਰਿਹਾਇਸ਼ ਹੈ ਜੀ ਲਾਲ ਕੁਆਟਰ, ਆਜ਼ਾਦ ਨਗਰ, ਸੋਲਾਂ ਸੌ ਇਕਿਆਸੀ, ਨੀਅਰ ਦੁਰਗਾ ਮੰਦਿਰ।
ਠੀਕ ਹੈ ਜੀ।
ਨੇ।
ਤੇ ਹੁਣ ਤੁਹਾਡੇ ਜਿਵੇਂ ਕਿ ਤੁਸੀਂ ਅਹ, ਦੱਸ ਚੁੱਕੇ ਹੋ, ਰਿਹਾਇਸ਼ ਬਾਰੇ ਵੀ ਤੁਸੀਂ ਦੱਸਤਾ, ਆਪਣੇ ਐਜੂਕੇਸ਼ਨ ਬਾਰੇ ਵੀ ਦੱਸਤਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਹਾਡੇ ਕੀ ਕੰਮਕਾਰ ਆ, ਕੀ ਆਪਣਾ ਬਿਜ਼ਨਸ ਆ ਤੇ ਕਿਸ ਤਰ੍ਹਾਂ ਦੇ ਆਪਾਂ ਕਾਰੋਬਾਰ।
ਮੇਰੇ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਆਪਣਾ ਹੀ ਕੰਮ ਕੀਤਾ ਹੈ।
ਬਿਲਕੁਲ।
ਮੇਰੇ ਦੁਗਰੀ ਰੋਡ ਤੇ ਮੈਂ ਛੱਬੀ ਛੱਬੀ ਸਾਲ ਉੱਥੋਂ ਦਾ ਪ੍ਰਧਾਨ ਰਿਹਾ।
ਬਿਲਕੁਲ।
ਔਰ ਉੱਥੋਂ ਦੇ ਕਈ ਕੰਮ ਕੀਤੇ ਲੋਕ ਭਲਾਈ ਦੇ। ਉਸ ਤੋਂ ਬਾਅਦ ਆਤਮ ਪਾਰਕ ਚੌਕੀ ਜਿਹੜੀ ਹੈ, ਇਹ ਵੀ ਅਮੀ ਚੰਦ ਇੱਕ ਹੁੰਦਾ ਸੀ, ਸਾਡੇ ਛੇ ਨੰਬਰ ਇਲਾਕਾ ਪੈਂਦਾ ਸੀਗਾ।
ਬਿਲਕੁਲ।
ਉਹਨੇ ਮੈਨੂੰ ਕਿਹਾ ਕਿ ਵੀ ਚੌਕੀ ਬਣਾਉਣੀ ਹੈ।
ਬਿਲਕੁਲ।
ਮੈਂ ਉਹਨਾਂ ਨੂੰ ਇਹ ਗੱਲ ਕਹੀ, ਕਿਸੇ ਹੋਰ ਨੂੰ ਕਹਿ ਦਿਓ, ਪਰ ਨਹੀਂ, ਉਹਨਾਂ ਕਿਹਾ, ਮੈਂ ਬੜਿਆਂ ਨੂੰ ਕਿਹਾ।
ਹੂੰ।
ਉਹਨੇ ਕਿਹਾ ਚੋਪੜਾ ਜੀ ਨਾਲ ਹੀ ਗੱਲ ਕਰੋ ਤੁਸੀਂ।
ਬਿਲਕੁਲ।
ਉਹ ਮੈਨੂੰ ਕਹਿੰਦੇ ਤੁਸੀਂ ਬਣਾਉਣੀ ਹੈ, ਆਹ ਗੱਲ ਹੈ। ਮੈਂ ਕਿਹਾ ਵੀ ਮੈਂ ਬਣਾਉਣੀ ਹੈ ਤੇ ਸਮਾਨ ਰੱਖ ਤੇ ਮੈਂ ਤੇਰੀ ਚੌਕੀ ਬਣਾ ਦਿੰਦਾ।
ਬਿਲਕੁਲ। ਹੂੰ।
ਮੈਂ ਸਮਾਨ ਉਹਦਾ ਰਖਾਇਆ ਅ, ਬਸੰਤ ਪਾਰਕ ਤੋਂ ਰਖਾ ਕੇ, ਤੇ ਦੋ ਕਮਰੇ ਸੀ ਕੱਚੇ ਪੱਕੇ, ਉਹਦੇ ਵਿੱਚ ਮੈਂ ਸਮਾਨ ਰੱਖ ਕੇ ਚੌ ਦੋ ਕਿਲੋ ਲੱਡੂ ਮੰਗਾ ਕੇ ਮੈਂ ਚੌਕੀ ਖੋਲਤੀ।
ਬਿਲਕੁਲ। ਬਿਲਕੁਲ। ਹੂੰ। ਕੀ ਬਾਤ!
ਜੇ ਚੌਕੀ ਖੋਲੀ, ਉਸ ਤੋਂ ਬਾਅਦ ਉਹ ਜਿਹੜਾ ਵੀ ਐਸਆਈ ਆਉਂਦਾ ਸੀ, ਉਹ ਮੈਨੂੰ ਇਹ ਕਹਿੰਦਾ ਸੀ ਵੀ ਸਾਡੀ ਚੌਕੀ ਬਣਨੀ ਚਾਹੀਦੀ।
ਹੂੰ।
ਔਰ ਮੈਨੂੰ ਜਿੰਨੇ ਵੀ ਐਸਆਈ ਮੇਰੇ ਇਲਾਕੇ 'ਚ ਆਏ ਨੇ ਆਤਮ ਨਗਰ, ਸਭ ਬਹੁਤ ਵਧੀਆ ਆਏ ਨੇ। ਜੋ ਮੈਂ ਕਿਹਾ ਉਹਨੇ ਕੀਤਾ, ਕਿਸੇ ਕੋਲ ਫਾਲਤੂ ਪੈਸਾ ਲੈਣ ਦੇਣ ਨਹੀਂ ਕੀਤਾ। ਉਹਨਾਂ ਨੇ ਲੋਕਾਂ ਦਾ ਜੇ ਕੋਈ ਮੈਂ ਕਿਹਾ ਵੀ ਇਹ ਕੰਮ ਕਰਨਾ ਹੈ, ਉਹਨਾਂ ਕੀਤਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਉਹਨਾਂ ਨੇ ਤੁਹਾਡੇ ਚੌਂਕੀ ਖੁਲਾਉਣ ਤੋਂ ਬਾਅਦ ਆਪਣਾ ਪੂਰਾ ਇਮਾਨਦਾਰੀ ਨਾਲ ਇਮਾਨਦਾਰੀ ਨਾਲ।
ਯੋਗਦਾਨ ਦਿੱਤਾ ਜੀ। ਆਰਾਮਦਾਨ। ਮੈਂ ਇਹੀ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਮੈਂ ਛੱਬੀ ਸਾਲ ਉੱਥੇ ਪ੍ਰਧਾਨ, ਉਸ ਤੋਂ ਬਾਅਦ ਮੈਂ ਪੰਦਰਾਂ ਸਾਲ ਵੂਮਨ ਸੈੱਲ ਦੇ ਵਿੱਚ ਲਾਏ।
ਵੂਮਨ ਸੈੱਲ?
ਹਾਂ।
ਬਤੌਰ ਕਿਸ ਪੋਸਟ?
ਫੈਸਲੇ ਕਰਨ ਵਾਲੇ।
ਓਕੇ ਓਕੇ, ਠੀਕ ਹੈ।
ਹਾਂ।
ਮਤਲਬ ਪਰਿਵਾਰਕ ਬੱਚੀਆਂ ਦੇ ਘਰ ਵਸਾਏ।
ਕੁੜੀਆਂ ਦੇ ਘਰ ਵਸਾਏ, ਮੁੰਡਿਆਂ ਦੇ ਘਰ ਵਸਾਏ। ਪਰ ਉਹਨਾਂ ਉਹ ਮੈਨੂੰ ਕਈ ਵਾਰੀ ਇੱਕ ਲੋਕ ਆਉਂਦੇ ਸੀ, ਇਨਾਮ ਤੌਰ ਤੇ ਮੈਨੂੰ ਕਹਿੰਦੇ ਸੀ ਕੁਝ ਲੈ ਲਓ। ਮੈਂ ਕਿਹਾ ਇਹ ਕੰਮ ਮੇਰਾ ਨਹੀਂ।
ਬਿਲਕੁਲ।
ਇਹ ਕੰਮ ਮੈਂ ਨਹੀਂ ਕਰਦਾ। ਮੈਂ ਕਿਸੇ ਕੋਲ ਅੱਜ ਤੱਕ, ਸਮਝੇ ਨਾ, ਮੈਂ ਇੰਨਾ ਚਿਰ ਕਾਂਗਰਸ 'ਚ ਰਿਹਾ।
ਕਿੰਨੇ ਸਾਲ ਲਗਭਗ ਤੁਸੀਂ ਕਾਂਗਰਸ?
ਪਚਵੰਜਾ ਪਚਵੰਜਾ ਸਾਲ ਮੈਂ ਕਾਂਗਰਸ 'ਚ ਰਿਹਾ।
ਅੱਛਾ ਜੀ।
ਹੁਣ ਮੈਂ ਸੋਲਾਂ ਸਾਲਾਂ ਦਾ ਕੁਲਵੰਤ ਸਿੱਧੂ ਦੇ ਨਾਲ ਚੱਲ ਰਿਹਾ।
ਕਿਹੜੀ ਪੋਸਟ ਤੇ ਤੁਸੀਂ ਕਾਂਗਰਸ?
ਕਾਂਗਰਸ ਵਾਈਸ ਪ੍ਰਧਾਨ ਡਿਸਟ੍ਰਿਕਟ ਕਾਂਗਰਸ ਮੈਂ ਲੁਧਿਆਣਾ ਰਿਹਾ।
ਬਿਲਕੁਲ ਜੀ।
ਸਮਝੇ ਨਾ, ਤੇ ਮੈਨੂੰ ਹਰ ਬੰਦਾ ਕਾਂਗਰਸੀ ਪਿਆਰ ਅੱਜ ਵੀ ਕਰਦਾ, ਪਹਿਲੇ ਵੀ ਕਰਦੇ ਸੀ, ਤੇ ਮੈਂ ਕਦੀ ਕਿਸੇ ਨਾਲ ਮੇਰੀ ਖਿੱਚ ਧੂਹ ਨਹੀਂ ਹੋਈ।
ਚੋਪੜਾ ਜੀ, ਇੱਕ ਗੱਲ ਉੱਭਰ ਕੇ ਹੁੰਦੀ ਹੈ ਵੀ ਪਚਵੰਜਾ ਸਾਲ ਕੰਮ ਕਰਨ ਦੇ ਬਾਵਜੂਦ ਵੀ ਕੀ ਗੱਲ ਕਾਂਗਰਸ ਨੂੰ ਤੁਹਾਡੇ ਕੰਮ ਨਹੀਂ ਦਿਖੇ, ਜਾਂ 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 ਤੁਸੀਂ ਕਿਸੇ ਪ੍ਰਕਾਰ ਦੀ ਕੋਈ ਕੁਰਸ- ਕੋਈ ਅਹ, ਜ਼ਿੰਮੇਵਾਰੀ ਦੀ ਮੰਗ ਨਹੀਂ ਕੀਤੀ?
ਇਹ ਗੱਲ ਇਹ ਹੈ, ਇਹ ਜਿਹੜੇ ਲੀਡਰ ਉੱਪਰਲੇ ਨੇ ਨਾ, ਇਹਨਾਂ ਦਾ ਦਿਮਾਗ ਖਰਾਬ ਹੈ।
ਬਿਲਕੁਲ। ਹੂੰ
ਇਹਨਾਂ ਨੂੰ ਇਹ ਚਾਹੀਦਾ ਹੈ ਕਿ ਸਾਡੀ ਖੁਸ਼ਾਮਦ ਕੋਈ ਕਰੇ। ਮੈਂ ਜ਼ਿੰਦਗੀ 'ਚ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ। ਮੈਂ ਸਿਰਫ ਖੁਸ਼ਾਮਦ ਉਹਦੀ ਕੀਤੀ ਕਿ ਜਿਹੜਾ ਬਜ਼ੁਰਗ ਹੈ, ਜਿਹੜਾ ਨਿਠਾਣਾ ਹੈ ਔਰ ਜਿਹੜਾ ਕਮਜ਼ੋਰ ਹੈ।
ਹੂੰ ਠੀਕ ਹੈ।
ਮੈਂ ਉਹਦੇ ਨਾਲ ਹਮੇਸ਼ਾ ਸਿਰੇ ਤੱਕ ਚੜਿਆ ਔਰ ਉਹਦੇ ਉਹਦਾ ਹੱਕ ਲੈ ਕੇ ਉਹਨੂੰ ਦੇ ਕੇ ਫਿਰ ਸਬਰ ਕੀਤਾ।
ਉਹ ਹੱਕ ਦਿਵਾਉਣ 'ਚ ਤੁਹਾਨੂੰ ਕਿਸ ਤਰ੍ਹਾਂ ਸਕੂਨ ਮਿਲਦਾ ਔਰ ਕਿਸ ਤਰ੍ਹਾਂ ਤੁਹਾਨੂੰ ਅਨੁਭਵ ਹੁੰਦਾ ਵੀ ਮੈਂ ਇਸ ਦਾ ਕੰਮ ਕਰਾ ਲਵਾਂ, ਤੇ ਇਹ ਇਹ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੁੰਦਾ ਵੀ ਇਹ ਇੰਨੀ ਚੰਗੀ ਸਿੱਖ ਤੁਸੀਂ ਕਿੱਥੋਂ ਲਈ ਹੈ?
ਇਹ ਤੁਸੀਂ ਇਹ ਮੇਰੀ ਜਿਹੜੀ ਉਮਰ ਹੈ, ਇਹ ਤੁਹਾਨੂੰ ਦਰਸਾਉਂਦੀ ਹੈ, ਬਿਆਸੀ ਤਿਰਾਸੀ ਸਾਲ ਦੀ ਮੇਰੀ ਉਮਰ ਹੈ ਇਸ ਵੇਲੇ।
ਬਿਲਕੁਲ। ਫਿੱਟ ਹੋ ਤੁਸੀਂ?
ਬਿਆਸੀ ਤਿਰਾਸੀ ਸਾਲ 'ਚ ਮੈਂ ਮੇਰੀ ਮਾਲਕ ਦੀ, ਮੇ- ਉਹਨਾਂ ਬਜ਼ੁਰਗਾਂ ਦੀ, ਉਹਨਾਂ ਕੁੜੀਆਂ ਦੀ, ਉਹਨਾਂ ਬੱਚਿਆਂ ਦੀ ਮੇਰੇ ਤੇ ਅਸੀਸ ਹੈ।
ਹੂੰ ਬਿਲਕੁਲ।
ਸਮਝੇ ਨਾ, ਮੈਂ ਅੱਜ ਬਿਲਕੁਲ ਤੰਦਰੁਸਤ ਹਾਂ।
ਹੂੰ
ਇੰਨੀ ਉਮਰ ਦੇ ਵਿੱਚ ਵੀ ਮੈਨੂੰ ਕੋਈ ਰੋਗ ਨਹੀਂ, ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ।
ਬਿਲਕੁਲ।
ਸਮਝੇ ਨਾ, ਇਹ ਸਿਰਫ ਮੇਰੇ ਜਿਹੜੇ ਕੰਮ ਨੇ, ਉਹ ਜਿਹੜੇ ਲੋਕਾਂ ਨੇ ਮੈਨੂੰ ਅਸੀਸਾਂ ਦਿੱਤੀਆਂ, ਉਹਦੀ ਬਨਿਸਬਤ ਮੇਰੀ ਉਮਰ ਹੈ।
ਸਰ, ਇੰਨੇ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਤੁਸੀਂ ਫਿੱਟ ਹੋ, ਤੇ ਕਿਸ ਤਰ੍ਹਾਂ ਤੁਸੀਂ ਆਪਣੇ ਸਵੇਰ ਦੀ ਜੀਵਨ ਸ਼ੈਲੀ 'ਚ ਦੱਸੋ ਵੀ ਕਿਸ ਤਰ੍ਹਾਂ ਤੁਸੀਂ ਕਿੰਨੇ ਕੁ ਵਜੇ ਉੱਠਦੇ ਹੋ ਤੇ ਕਿ- ਕਿਸ ਤਰ੍ਹਾਂ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਕੰਮ ਕਰਦੇ ਕਰਦੇ ਆਪਣੀ ਹੈਲਥ ਨੂੰ ਵੀ ਮੇਨਟੇਨ ਰੱਖਿਆ?
ਹਾਂਜੀ। ਮੇਰੀ ਜਿਹੜੀ ਔਲਾਦ ਹੈ, ਮੇਰੀ ਔਲਾਦ ਬਹੁਤ ਚੰਗੀ ਹੈ। ਮੇਰੀ ਜਿਹੜੀ ਸਾਥਣ ਸੀ, ਅੱਜ ਦੁਨੀਆ ਦੇ ਵਿੱਚ ਨਹੀਂ ਹੈ। ਉਹਦਾ ਸਾਥ ਉਹਨਾਂ ਨੂੰ ਛੇ ਸੱਤ ਸਾਲ ਹੋ ਗਏ ਨੇ ਡੈਥ ਹੋਈ ਨੂੰ।
ਅੱਛਾ, ਕਿੰਨੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਮੇਰੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਤੇ ਮੈਂ ਆਪਣੀ ਔਲਾਦ ਨੂੰ ਪੜ੍ਹਾਇਆ ਤੇ ਕੰਮ ਤੇ ਲਾਇਆ ਔਰ ਉਹਨਾਂ ਨੇ ਇਮਾਨਦਾਰੀ ਦੇ ਨਾਲ ਮੇਰੇ ਕੰਮ ਨੂੰ ਅੱਗੇ ਵਧਾਇਆ।
ਜੀ। ਠੀਕ ਹੈ। ਕੀ ਬਾਤ।
ਸਮਝੇ ਨਾ, ਤੇ ਮੈਂ ਅੱਜ ਕੁਲਵੰਤ ਸਿੱਧੂ ਦੇ ਦਫ਼ਤਰ ਦਾ ਇੰਚਾਰਜ
ਜੀ, ਬਤੌਰ ਇੰਚਾਰਜ ਤੌਰ ਤੇ।
ਇੰਚਾਰਜ ਦੇ ਤੌਰ ਤੇ ਮੈਂ ਕੰਮ ਕਰ ਰਿਹਾ ਤੇ ਕਰਦਾ ਰਵਾਂਗਾ ਜਦ ਤੱਕ ਮੇਰਾ ਮਨ ਇਹਨਾਂ ਨਾਲ ਭਿੱਜਦਾ ਹੈ।
ਹੂੰ ਭੇਜਦਾ।
ਸਮਝੇ ਨਾ?
ਦੇਖੋ ਜੀ ਦਰਸ਼ਕਾਂ ਨੂੰ ਇੱਕ ਇਹ ਗੱਲ ਬਹੁਤ ਹੀ ਉੱਭਰ ਕੇ ਹੁੰਦੀ ਹੈ, ਇੱਕ ਆਮ ਆਦਮੀ ਪਾਰਟੀ ਜੋ ਕਿ ਅੱਜ ਅੱਜ ਦੀ ਡੇਟ ਡੇਟ ਦੇ ਵਿੱਚ ਮੌਜੂਦਾ ਸਰਕਾਰ ਆ ਮੌਜੂਦਾ ਸਰਕਾਰ ਆ ਸਰਕਾਰ ਪੂਰੀ ਪਾਵਰ 'ਚ ਆ, ਹਰੇਕ ਤਰ੍ਹਾਂ ਦੇ ਗਰੀਬ, ਹੁਣ ਮੁਹਿੰਮ ਵੀ ਚੱਲਦੀ ਪਈ ਹੈ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਵੀ ਦੇਖਿਆ ਜਾ ਰਿਹਾ ਵੀ ਸਰਕਾਰ ਬਹੁਤ ਸਾਰੇ ਉਪਰਾਲੇ ਕਰਦੀ ਪਈ ਆ। ਤੇ ਹੁਣ ਆਪਾਂ ਐਮਐਲਏ ਹਲਕਾ ਆਤਮ ਨਗਰ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੇ ਦਫ਼ਤਰ ਦੇ ਵਿੱਚ ਅ, ਸ਼੍ਰੀਮਾਨ ਅ, ਜੀ ਚੋਪੜਾ ਜੀ ਦੀ ਅੱਜ ਇੱਕ ਵਿਸ਼ੇਸ਼ ਗੱਲਬਾਤ ਸਾਡੀ ਹੋ ਰਹੀ ਆ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਦੇ ਮਾਧਿਅਮ ਰਾਹੀਂ। ਦਰਸ਼ਕਾਂ ਨਾਲ ਅ, ਤੁਹਾਨੂੰ ਜੀਵਨੀ ਬਾਰੇ ਵੀ ਦੱਸਿਆ ਤੇ ਕਾਰਜਕਾਲ ਬਾਰੇ ਵੀ ਤੁਹਾਨੂੰ ਤੁਹਾਨੂੰ ਦੱਸਿਆ। ਇੱਕ ਫਿਟਨੈਸ ਦਾ ਰਾਜ ਕੀ ਹੈ ਜੀ ਇੰਨੇ ਬਿਆਸੀ ਸਾਲ ਦੀ ਉਮਰ ਦੇ ਵਿੱਚ?
ਦੇਖੋ ਦੇਖੋ ਗੱਲ ਇਹ ਹੈ, ਪਹਿਲੇ ਤਾਂ ਮੈਂ ਜਦ ਤੱਕ ਕੁਲਵੰਤ ਸਿੱਧੂ ਦੇ ਦਫ਼ਤਰ ਦਾ ਇੰਚਾਰਜ ਬਣਿਆ, ਮੈਂ ਕੁਲਵੰਤ ਸਿੱਧੂ ਵਰਗਾ ਇਮਾਨਦਾਰ, ਮਿਹਨਤੀ ਔਰ ਲੋਕਾਂ ਦੇ ਕੰਮ ਕਰਨ ਵਾਲਾ ਨਿਡਾਲ ਲੀਡਰ ਚੁਣਿਆ, ਜਿਸ ਦੇ ਨਾਲ ਮੈਂ ਮੇਰਾ ਅਹ, ਇੰਨੇ ਸਾਲ ਲੰਘ ਗਏ, ਕਿਉਂ ਕਿ ਮੈਂ ਅੱਛੇ ਬੰਦੇ ਦਾ ਦੋਸਤ ਹਾਂ, ਮੈਂ ਕਿਸੇ ਮਾੜੇ ਬੰਦੇ ਦਾ ਦੋਸਤ ਨਹੀਂ, ਸਮਝਿਆ ਨਾ?
ਬਿਲਕੁਲ ਜੀ।
ਮੈਂ ਹਾਂ, ਮੈਂ ਕੁਲਵੰਤ ਸਿੱਧੂ ਦਾ ਜਦੋਂ ਦਾ ਐਮਐਲਏ ਬਣੇ ਨੇ, ਇਹਨਾਂ ਨੂੰ ਕੋਈ ਅੱਧੀ ਆਵਾਜ਼ ਨਾਲ ਵੀ ਕਹਿੰਦਾ ਕੁਲਵੰਤ ਜੀ ਇਹ ਸਾਡਾ ਕੰਮ ਹੈ, ਇਹ ਉਹਨਾਂ ਦਾ ਕੰਮ ਇਸ ਤਰ੍ਹਾਂ ਕਰਦੇ ਨੇ ਕਿ ਜਿੱਦਾਂ ਇੱਕ ਨੌਜਵਾਨ ਭੱਜ ਨੱਠ ਕੇ ਲੋਕਾਂ ਦੇ ਕੰਮ ਕਰਦਾ ਕਰਦਾ।
ਆਪਣੇ ਆਪ ਤੇ ਫਕਰ ਮਹਿਸੂਸ ਹੁੰਦਾ। ਕੰਮ ਕਰਦਾ
ਇਹਨਾਂ ਨੇ ਕਦੀ ਗੁਰੇਜ਼ ਨਹੀਂ ਕੀਤਾ ਕਿ ਮੈਂ ਤੇਰਾ ਬਾਅਦ ਚ ਕੰਮ ਕਰੂੰਗਾ। ਉਹ- ਉਸੇ ਵੇਲੇ ਏਜੰਟ ਦੀ, ਜੇ ਪੁਲਿਸ ਦਾ ਕੰਮ ਹੈ ਪੁਲਿਸ ਨੂੰ ਟੈਲੀਫੋਨ ਕਰਦੇ ਨੇ, ਮਹਿਕਮੇ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ, ਕੋਈ ਵੀ ਕੰਮ ਹੈ, ਉਸ ਮਹਿਕਮੇ ਨਾਲ ਗੱਲ ਕਰਕੇ ਉਸ ਤੇ ਝੋਲੀ ਝੋਲੀ ਦੇ ਵਿੱਚ ਇਨਸਾਫ ਪਾ ਕੇ ਉਹਨੂੰ ਘਰ ਤੋਰ ਦਿੰਦੇ।
ਬਿਲਕੁਲ
ਉਹਨਾਂ ਨੇ ਇੱਕ
ਜੋ ਕਿ ਇੱਕ ਹਲਕਾ ਐਮਐਲਏ ਦਾ ਕੰਮ ਹੁੰਦਾ ਉਹ ਬਖੂਬੀ ਕਰਨਾ ਜਾਣਦੇ ਨੇ ਤੇ ਕਰਦੇ ਵੀ ਨੇ। ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਹਲਕਾ ਆਤਮ ਨਗਰ ਦੇ ਜਿਹੜੇ ਵਿਧਾਇਕ ਨੇ, ਅੱਜ ਉਹਨਾਂ ਦੇ ਦਫ਼ਤਰ ਵਿੱਚ ਉਹਨਾਂ ਦੇ ਇੰਚਾਰਜ ਸਾਹਿਬ ਨਾਲ ਚੋਪੜਾ ਜੀ ਨਾਲ ਗੱਲਬਾਤ ਹੋ ਰਹੀ ਹੈ ਤੇ ਬਹੁਤ ਹੀ ਅੱਛਾ ਲੱਗ ਰਿਹਾ ਹੈ। ਅਬ ਨਿਊਜ਼ ਇੰਡੀਆ ਦੇ ਪਲੇਟਫਾਰਮ ਤੇ ਆਪਾਂ ਗੱਲਬਾਤ ਕਰਦੇ ਹਾਂ। ਚੋਪੜਾ ਜੀ, ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਵੇਂ ਕਿ ਪਚਵੰਜਾ ਸਾਲ ਹੋ ਗਏ ਨੈਸ਼ਨਲ ਪਾਰਟੀ ਦੇ ਵਿੱਚ ਤੁਸੀਂ ਆਪਣੀ ਸੇਵਾ ਨਿਭਾਈ, ਬੜੇ ਤੁਸੀਂ ਕੰਮ ਨੈਸ਼ਨਲ ਪਾਰਟੀ ਦੇ ਦੌਰਾਨ ਕੀਤੇ ਹੋਣੇ, ਕਈਆਂ ਦੇ ਗਰੀਬ ਬੱਚਿਆਂ ਦੇ ਵਿਆਹ ਵੀ ਕਰਾਏ ਹੋਣੇ ਆ, ਘਰ ਵੀ ਵਸਾਏ ਹੋਣੇ ਆ ਤੇ ਕਈ ਬੱਚਿਆਂ ਦਾ ਭਲਾ ਵੀ ਕੀਤਾ ਹੋਣਾ, ਪਰ ਅੱਜ ਉਸ ਪਾਰਟੀ ਦੇ ਵਿੱਚ ਰਹਿ ਕੇ ਕਿੰਨਾ ਕੁ ਸਕੂਨ ਮਿਲਿਆ ਤੇ ਅੱਜ ਦੇ ਦਿਨ ਇਸ ਪਾਰਟੀ 'ਚ ਬਤੌਰ ਐਮਐਲਏ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਨਾਲ ਕੰਮ ਕਰਕੇ ਕਿਸ ਤਰ੍ਹਾਂ ਦਾ ਅਨੁਭਵ ਮਹਿਸੂਸ ਹੋ ਰਿਹਾ?
ਦੇਖੋ, ਮੈਂ ਕਾਂਗਰਸ 'ਚ ਵੀ ਰਿਹਾ ਨਾ, ਕਾਂਗਰਸ ਦੇ ਵੀ ਜ- ਅੱਜ ਵੀ ਲੀਡਰ ਮੈਨੂੰ ਮਿਲਦੇ ਆ, ਮੇਰਾ ਸਤਿਕਾਰ ਕਰਦੇ ਨੇ। ਮੈਨੂੰ ਅੱਜ ਤੱਕ ਕਿਸੇ ਨਾਲ ਵਿਰੋਧਤਾ ਨਹੀਂ ਹੋਈ।
ਸਮਝੇ ਨਾ? ਬਿੱਟੂ ਸਾਡਾ ਬਰਖੁਰਦਾਰ ਹੈ, ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਚਲੇ ਗਿਆ, ਉਹ ਬੇਅੰਤ ਸਿੰਘ ਦਾ ਪੋਤਾ, ਉਸ ਨੂੰ ਵੀ
ਉਹ ਜਿਹੜੇ ਐਡੇ ਵੱਡੇ ਜਿਹੜੇ ਲੀਡਰ ਹੋਣ ਦੇ ਬਾਵਜੂਦ ਵੀ ਬੇਅੰਤ ਸਿੰਘ ਜੀ ਕਿੰਨਾ ਨਾਮ ਆ ਉਹਨਾਂ ਦਾ, ਤੇ ਇਸ ਟਾਈਮ ਉਹਨਾਂ ਦੇ ਜਿਹੜੀ ਜਾਗ ਲਾਉਣ ਵਾਲੇ ਕਾਂਗਰਸ ਪਾਰਟੀ ਨੂੰ ਪਾਰਟੀ ਨੂੰ ਪੈਦਾ ਕਰਨ ਵਾਲੇ ਪੰਜਾਬ ਦੇ ਜਿਹੜੇ ਮੁੱਢ ਸੀ, ਤੇ ਉਹਨਾਂ ਦੇ ਬੱਚੇ ਅੱਜ ਅੱਜ ਕੱਲ੍ਹ ਬਗਾਨੇ ਵਿਰੋਧੀ ਪਾਰਟੀਆਂ 'ਚ ਫਿਰਦੇ ਆ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਮੈਂ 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 ਸਿਰਫ ਇਹ ਗੱਲ ਦਾ ਇਹ ਕਹਿ ਸਕਦਾ ਕਿ ਵੀ ਉਸਨੇ ਚੰਗਾ ਸਮਝਿਆ, ਉਸ ਨੂੰ ਪਾਵਰ ਮਿਲੀ ਹੁਣ ਪਾਰਟੀ ਤੋਂ, ਸਮਝੇ ਨਾ? ਇਸ ਪਾਰਟੀ ਨੇ ਉਹਨੂੰ ਇੰਨੀ ਪਾਵਰ ਦੇਣੀ ਨਹੀਂ ਸੀ, ਉਹਨੂੰ ਮਿਨਿਸਟਰ ਬਣਾ ਦਿੱਤਾ। ਉਹਦੇ ਮਨ ਦੀ ਭਾਵਨਾ ਉਹ ਆਪਣੇ ਨਾਲ ਲੈ ਕੇ ਉਧਰ ਨੂੰ ਚਲੇ ਗਏ।
ਜਦੋਂ ਤੰਜ ਕੱਸੇ ਗਏ ਸਰਕਾਰ ਵੱਲੋਂ, ਮੌਜੂਦਾ ਸਰਕਾਰ ਵੱਲੋਂ, ਜਦੋਂ ਰਵਨੀਤ ਬਿੱਟੂ ਜੀ ਤੰਜ ਕੱਸੇ ਗਏ ਵੀ ਇਹਨਾਂ ਨੇ ਆਪਣਾ ਕੋਠੀ ਐਮਪੀ ਕੋਠੀ ਦਾ ਬਿੱਲ ਨਹੀਂ ਦਿੱਤਾ, ਬਹੁਤ ਕਰਜ਼ਾ ਚੜਿਆ ਨੇ ਸਰ, ਉਹਨਾਂ ਨੇ ਆਪਣਾ ਕੀ ਗੱਲ ਇੱਕ ਜਿਹੜੇ ਐਮਪੀ ਦੇ ਨਿੱਜੀ ਹਿੱਤ ਹੁੰਦੇ ਆ ਜੋ ਸਰਕਾਰ ਮੁਹੱਈਆ ਕਰਵਾਉਂਦੀ ਆ, ਕੀ ਗੱਲ ਸਰਕਾਰ ਦੇਣ ਵਿੱਚ ਅਸਮਰਥ ਜੀ ਕਿ ਉਹਨਾਂ ਦਾ ਆਪਣਾ ਹੀ ਫੈਸਲਾ ਸੀ ਹੋਵੇ ਪਾਰਟੀ 'ਚ?
ਇਹ ਗੱਲ ਪਤਾ ਕੀ ਹੈ, ਜਦ ਬੰਦਾ ਕਿਸੇ ਪਾਰਟੀ ਤੋਂ ਟੁੱਟਦਾ ਨਾ, ਉਹ ਤੇ ਇਲਜ਼ਾਮ ਲੱਗਦੇ ਹੀ ਲੱਗਦੇ ਹੈ, ਸਮਝਿਆ ਨਾ?
ਬਿਲਕੁਲ।
ਬਿੱਟੂ ਇੱਕ ਐਸਾ ਬੰਦਾ ਸੀ ਜਿਹਨੂੰ ਮੈਂ ਕਦੇ ਵੀ ਮਾੜਾ ਨਹੀਂ ਕਹਿ ਸਕਦਾ।
ਬਿਲਕੁਲ।
ਕਿਉਂ? ਉਹ ਇੱਕ ਸਾਡੇ ਬੱਚਿਆਂ ਸਮਾਨ ਹੈ ਔਰ ਬਹੁਤ ਅੱਛੀ ਤਰੀਕੇ ਨਾਲ ਸਾਡੇ ਨਾਲ ਡੀਲ ਉਹਦੀ ਰਹੀ ਹੈ, ਔਰ ਉਹ ਜਿੱਥੇ ਵੀ ਗਿਆ ਰੱਬ ਉਸ ਨੂੰ ਬੜਾ ਵਧੀਆ ਸਥਾਨ ਦੇਵੇ, ਉਹਨੂੰ ਪਾਵਰ ਬਖਸ਼ੇ, ਸਮਝਿਆ ਨਾ? ਉਹਨੂੰ ਹੋਰ ਹੀ ਉਚਾਈਆਂ ਤੇ ਲੈ ਕੇ ਜਾਏ।
ਪਾਵਰ ਦਾ ਜੋ ਇਸਤੇਮਾਲ ਤਾਂ ਹੀ ਕੀਤਾ ਜਾ ਸਕਦਾ ਜਦ ਆਪਾਂ ਜਨ ਹਿੱਤ ਦੇ ਵਿੱਚ ਲੋਕਾਂ ਦੇ ਕੰਮ ਕਰੀਏ, ਪਰ ਅੱਜ ਦੀ ਡੇਟ 'ਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਆ, ਤੇ ਪਰ ਉਹਨਾਂ ਦੇ ਕੰਮਕਾਰ ਜਿਸ ਜਿਸ ਪੋਸਟ ਤੇ ਉਹ ਬੈਠੇ ਨੇ, ਰੇਲਵੇ ਦੇ ਵਿੱਚ ਮਿਨਿਸਟਰ ਦੇ ਬਤੌਰ ਉਹਨਾਂ ਨੂੰ ਲਗਾਇਆ ਗਿਆ ਤੇ ਹੋਰ ਵੀ ਕੈਬਨਿਟ ਵਿੱਚ ਉਹਨਾਂ ਨੂੰ ਰੱਖਿਆ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸਪੈਸ਼ਲ ਉਹਨਾਂ ਨੂੰ ਉਹ ਪੁਰਸਕਾਰ ਵੀ ਮਤਲਬ ਮਿਲਾ ਗਿਆ। ਸਪੀਚ ਬਤੌਰ ਉਹਨਾਂ ਨੇ ਐਮਪੀ ਦੇ ਦੇ ਦੌਰਾਨ ਉਹਨਾਂ ਦੇ ਸਟੈਂਡ ਤੇ ਬਾਏ ਪ੍ਰਧਾਨ ਮੰਤਰੀ ਸਪੀਚ ਕੀਤੀ ਉਹਨਾਂ ਨੇ। ਤੇ ਕਿਸ ਤਰ੍ਹਾਂ ਦੇ ਕੰਮ ਜਿਹੜਾ ਇੱਕ ਆਮ ਇਨਸਾਨ ਆ, ਆਮ ਆਦਮੀ ਪਾਰਟੀ ਵਿੱਚ ਰਹਿ ਕੇ ਆਮ ਇਨਸਾਨ ਐਡੇ ਵੱਡੇ ਲੀਡਰਸ਼ਿਪ ਸੈਂਟਰ ਦੀ ਪਾਰਟੀ ਤੋਂ ਤੇ ਉਹਨਾਂ ਦੇ ਮਹਿਕਮੇ ਤੋਂ ਕਿਸ ਤਰ੍ਹਾਂ ਕੋਈ ਕੰਮ ਲੈ ਸਕਦਾ, ਜਾਂ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਲੋੜ ਆ, ਜਾਂ ਇੱਕ ਗਰੀਬ ਪਰਿਵਾਰ ਨੂੰ ਉਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੇ ਕੰਮ ਕਰਨ, ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਇਹੀ ਲੱਗਦਾ ਜੀ ਕਿ ਬਈ ਜਿਹੜਾ ਵੀ ਸਾਡੇ ਦਫ਼ਤਰ ਦੇ ਵਿੱਚ ਆਉਂਦਾ, ਸਾਡੇ ਕੁਲਵੰਤ ਸਿੱਧੂ ਇੱਕ ਐਸਾ ਹੈ ਕਿ ਉਹ ਹਰ ਤਰ੍ਹਾਂ ਦਾ ਹਰ ਗਰੀਬ ਦਾ ਕੰਮ ਕਰਨ ਨੂੰ ਹਰ ਵੇਲੇ ਤਤਪਰ ਰਹਿੰਦੇ ਨੇ।
ਹੂੰ ਹਮ ਤਤਪਰ।
ਉਹ ਹਾਂ, ਉਹ ਬਿਲਕੁਲ ਰਹਿੰਦੇ ਨੇ ਔਰ ਸਾਡੇ ਮੂੰਹ 'ਚ ਇੱਕ ਗੱਲ ਨਿਕਲਣੀ ਚਾਹੀਦੀ ਹੈ। ਪਰ ਇਹਦੇ ਨਾਲ ਇੱਕ ਮੈਂ ਗੱਲ ਹੋਰ ਜੋੜਾਂਗਾ ਕਿ ਦੇਖੋ, ਜਿਹੜੀ ਆਮ ਪਾਰਟੀ ਹੈ, ਆਮ ਪਾਰਟੀ ਨੇ ਸਾਡੇ ਕੁਲਵੰਤ ਸਿੱਧੂ ਦਾ ਹੱਕ ਬਣਦਾ ਸੀ ਕਿ ਉਸ ਨੂੰ ਉਹਨੇ ਇੱਕ ਬੜਾ ਵੱਡੇ ਫਾਇਰ ਦਿੱਤੀ ਆਪਣੇ ਵਿਰੋਧੀ ਨੂੰ, ਸਮਝਣ ਉਹਨੂੰ ਫਾਇਰ ਦੇ ਕੇ ਇੱਕ ਅੱਛੀਆਂ ਵੋਟਾਂ ਦੇ ਨਾਲ ਜਿੱਤ ਕੇ ਉਹ ਆਮ ਪਾਰਟੀ ਦੇ ਇੱਕ ਕੈਂਡੀਡੇਟ ਵਜੋਂ ਨਿਵਾਜੇ ਗਏ।
ਹੂੰ ਹੂੰ
ਪਰ ਉਹਨਾਂ ਨੂੰ ਆਮ ਪਾਰਟੀ ਨੂੰ ਵਜ਼ਾਰਤ ਦੇਣੀ ਚਾਹੀਦੀ ਸੀ। ਅਜੇ ਤੱਕ ਉਹਨਾਂ ਕੁਲਵੰਤ ਸਿੱਧੂ ਨੂੰ ਕੋਈ ਵਜ਼ਾਰਤ ਨਹੀਂ ਦਿੱਤੀ। ਜੋ ਇਹਨਾਂ ਦਾ ਹੱਕ ਬਣਦਾ ਸੀ, ਉਹ ਇਹਨਾਂ ਨੂੰ ਮਿਲਿਆ ਨਹੀਂ।
ਨਹੀਂ, ਸੂਤਰਾਂ ਤੋਂ ਮੁਤਾਬਿਕ ਇਹ ਜਾਣਕਾਰੀ ਮਿਲੀ ਹੈ ਵੀ ਕਿ, ਅਹ, ਸ- ਵੀ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੋਈ ਚੇਅਰਮੈਨ ਦੀ ਪੋਸਟ ਤੇ ਲਗਾਇਆ ਹੈ,
ਉਹ ਤੇ ਚੇਅਰਮੈਨ ਮਾੜੀ ਮੋਟਾ ਹੀ ਗੱਲ ਹੈ, ਇਹ ਮਿਨਿਸਟਰੀ ਮਿਲਣੀ ਚਾਹੀਦੀ ਸੀ ਇਹਨਾਂ ਨੂੰ। ਇਹਨਾਂ ਦਾ ਜਿਹੜਾ ਜਿਹੜੇ ਜਿਹੜਾ ਇਹਨਾਂ ਦੀ ਪੋਜੀਸ਼ਨ ਹੈ, ਜਿਹੜੇ ਇਹਨਾਂ ਦੀ ਗੱਲਬਾਤ ਹੈ, ਜਿਹੜੇ ਲੋਕਾਂ ਦੀ ਇਹ ਸੇਵਾ ਕਰਦੇ ਨੇ, ਉਹਦਾ ਮੁਤਾਬਕ ਇਹਨਾਂ ਨੂੰ ਮਿਨਿਸਟਰੀ ਮਿਲਣੀ ਚਾਹੀਦੀ ਹੈ।
ਮਿਨਿਸਟਰੀ ਤੋਂ ਵਾਂਝਾ ਰੱਖਿਆ ਗਿਆ। ਇੱਕ ਏਡੀ ਵੱਡੀ ਲੀਡ ਨਾਲ ਜਿੱਤਣਾ, ਇੱਕ ਅਹ, ਆਤਮਨਗਰ ਹਲਕਾ ਇੱਕ ਐਸਾ ਐਸਾ ਸੀਗਾ, ਹੋਟ ਹੋਟ ਸੀਟ ਸੀਗੀ ਇਹ।
ਹਾਂ ਹਾਂ, ਫਿਰ ਔਰ ਹਾਂ,
ਹੋਟ ਸੀਟ ਦੇ ਹੋਣ ਦੇ ਬਾਵਜੂਦ ਵੀ ਆ, ਸਿਮਰ ਸਿੰਘ ਬੈਂਸ ਨੂੰ ਹਰਾਣਾ ਇੱਕ ਮ- ਮ- ਬੜੀ ਵੱਡੀ ਗੱਲ ਸੀਗੀ।
ਹਰਾਣਾ ਬੜੀ ਵੱਡੀ ਗੱਲ ਸੀ। ਹਾਂ
ਤੇ ਉਸ ਟਾਈਮ ਗਾਣਾ ਵੀ ਬੜਾ ਪ੍ਰਚਲਿਤ ਹੋਇਆ ਸੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ ਪਰ ਦੱਬਦਾ ਕਿੱਥੇ ਹੈ।
ਹਾਂ, ਕਿੱਥੇ
ਤੇ ਇਹ ਸਿੱਧੂ ਸਾਹਿਬ ਦੇ ਮੂੰਹ ਚੋਂ ਵੀ ਸੁਣੀ ਗਈ ਸੀ ਜਦੋਂ ਜਿੱਤ ਕੇ ਅਹ, ਲੋਕਾਂ ਵਿੱਚ ਵਿਚਰੇ, ਤੇ ਉਸ ਟਾਈਮ ਇਹ ਗਾਣਾ ਬੜਾ ਸਿੱਧੂ ਸਾਹਿਬ ਨੇ ਆਪਣੇ ਅਹ, ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਬੋਲਿਆ ਸੀ। ਤੇ ਇਹ ਤਾਂ ਮੈਂ ਤਾਂ ਨਹੀਂ ਬੋਲਦਾ ਪਿਆ ਗਾਣਾ, ਇਹ ਤਾਂ ਲੋਕ ਬੋਲਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ ਤੇ ਦੱਬਦਾ ਕਿੱਥੇ ਹੈ, ਤੇ ਲੋਕਾਂ ਨੇ ਜਿਤਾਇਆ ਵਾ ਲੋਕਾਂ ਦੇ ਹੱਕ ਵਿੱਚ।
ਲੋਕ ਹਾਂ ਹਾਂ,
ਪਰ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਸ ਤਰ੍ਹਾਂ ਲੋਕਾਂ ਨੇ ਜਿਤਾਇਆ ਵਾ ਤੇ ਅਹ, ਉਸ ਤਰ੍ਹਾਂ ਹੀ ਆਉਣ ਵਾਲਾ ਹੁਣ ਲਗਭਗ ਡੇਢ ਸਾਲ ਦੇ ਕਰੀਬ ਹੁਣ ਸਮਾਂ ਅੰਤਰਾਲ ਰ- ਰਹਿ ਚੁੱਕਿਆ ਵਾ, ਫਿਰ ਉਸ ਤੋਂ ਬਾਅਦ ਅਹ, ਵਿਧਾਨ ਸਭਾ।
ਵੇਖੋ ਜੀ, ਸਾਡੀ ਹਮੇਸ਼ਾ ਦੁਆ ਉਹਦੇ ਨਾਲ ਰਹੂਗੀ ਔਰ ਮੈਂ ਇਹ ਚਾਹੁੰਦਾ ਕਿ ਅੱਗੇ ਜਿੱਤੇ ਨੇ, ਮਹਾਰਾਜ ਉਹਨਾਂ ਨੂੰ ਅੱਗੇ ਨਾਲ ਵੀ ਜ਼ਿਆਦਾ ਵੋਟਾਂ ਨਾਲ ਜਿਤਾਊਗਾ, ਕਿਉਂਕਿ ਇਹਨਾਂ ਸ਼ਿਮਲਾਪੁਰੀ ਦਾ ਇਲਾਕਾ, ਦੁਗਰੀ ਦਾ ਇਲਾਕਾ, ਲਾਲ ਕੁਆਟਰ, ਜਾਨ ਅਬਦੁੱਲਾਪੁਰ ਬਸਤੀ, ਜਿਹੜਾ ਵੀ ਇਲਾਕਾ ਰਹਿੰਦਾ ਹੈ, ਉਸ ਇਲਾਕੇ 'ਚ ਇਹ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ।
ਹੂੰ ਬਿਲਕੁਲ
ਗਰੀਬ ਗੁਰਬੇ ਨੂੰ ਆਪਣੇ ਹੱਥਾਂ 'ਚੋਂ ਦਸੌਂਧ ਕਰਕੇ ਵੀ ਦਿੰਦੇ ਨੇ, ਸਮਝਣ ਇਹ।
ਬਿਲਕੁਲ ਸੇਵਾ।
ਹਾਂ, ਸੇਵਾ ਭਾਵ ਇਹਨਾਂ ਦੇ ਵਿੱਚ ਬਹੁਤ ਹੈ। ਜਿਹੜਾ ਸੇਵਾ ਭਾਵ ਕਰਦਾ ਹੈ ਤੇ ਉਸ ਨੂੰ ਰੱਬ ਔਰ ਵਾਹਿਗੁਰੂ ਵੀ ਉਹਨੂੰ ਭਾਗ ਜ਼ਰੂਰ ਲਾਉਂਦਾ।
ਦੇਖੋ, ਇੱਕ ਬਾਣੀ 'ਚ ਲਿਖਿਆ ਵਾ, ਅ, ਗਰੀਬ ਦਾ ਮੂੰਹ ਤੇ ਗੁਰੂ ਨਾਨਕ ਦੀ ਗੋਲਕ, ਤੇ ਇਹ ਇੱਕ ਸਮਾਨ ਆ ਵੀ ਮਤਲਬ ਉਸ ਉਹ ਉਸ ਦੇ ਫਲਸਫੇ ਦੇ ਚੱਲਦੇ ਹੋਏ ਇਹ ਐਮ ਐਲ ਏ ਹਲਕਾ ਆਤਮ ਨਗਰ ਜੀ ਉਹ ਕੰਮ ਕਰਦੇ ਨੇ, ਤੁਸੀਂ ਜੀ ਜਿਸ ਤਰ੍ਹਾਂ ਦੱਸਿਆ।
ਹਾਂ, ਬੋਲੇ ਕਸਮਾਂ।
ਤੇ ਹੁਣ ਅਖੀਰ ਦੇ ਵਿੱਚ ਇੱਕ ਗੱਲ ਇਹ ਵੀ ਕਵਾਂਗੇ ਵੀ ਹਲਕਾ ਆਤਮ ਨਗਰ ਦੇ ਵਾਸੀਆਂ ਨੂੰ ਤੇ ਜਿਹੜੀ ਪੰਜਾਬ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਜਿਸ ਤਰ੍ਹਾਂ ਇਹ ਕੰਮਕਾਰ ਕਰਦੇ ਆ, ਜਿਸ ਰਫ਼ਤਾਰ ਨਾਲ ਕੰਮ ਕਰਦੇ ਪਏ ਆ, ਤੁਸੀਂ ਇੰਚਾਰਜ ਬਤੌਰ ਦਫ਼ਤਰ ਦੇ ਐਮਐਲਏ ਕੁਲਵੰਤ ਸਿੱਧੂ ਜੀ ਦੇ ਅਹ, ਇੰਚਾਰਜ, ਦਫ਼ਤਰ ਇੰਚਾਰਜ ਹੋ, ਤੇ ਕੀ ਇੱਕ ਉਹਨਾਂ ਦੇ ਕਾਰਜਕਾਲ ਨੂੰ ਦੇਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਰਾਹੀਂ ਤੁਹਾਡੇ ਸਾਹਮਣੇ ਆ ਖੁਦ ਅਸੀਂ ਟੀਮ ਸਾਡੀ ਚੱਲ ਕੇ ਆਈ ਹੈ ਤੇ ਅ, ਮੈਂ ਖੁਦ ਇਸ channel editor in chief Ravinder Bhogal ਬਤੌਰ ਚੋਪੜਾ ਜੀ ਦੀ ਅੱਜ ਅ, ਨਾਲ ਗੱਲਬਾਤ ਕਰਦਾ ਪਿਆ।
ਹਾਂ।
ਤੇ ਸਰ, ਕੀ ਮੁੱਖ ਮੰਤਰੀ ਨੂੰ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੀ ਉਪਾਧੀ ਇਹਨਾਂ ਨੂੰ ਨਵਾਜਿਆ ਜਾਵੇ?
ਦੇਖੋ, ਗੱਲ ਇਹ ਹੈ, ਜੋ ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਬਣਦਾ ਮਿਨਿਸਟਰੀ ਦਾ, ਫੁੱਲ ਮਿਨਿਸਟਰੀ ਦਾ।
ਹੂੰ ਬਿਲਕੁਲ
ਇਹ ਇਹਨਾਂ ਨੂੰ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹੂੰ
ਇਹਨਾਂ ਨੇ ਉਹ ਕੰਮ ਕਰਕੇ ਦਿਖਾਇਆ ਹੈ ਆਮ ਪਾਰਟੀ ਨੂੰ ਜਿਹੜਾ ਆਮ ਪਾਰਟੀ ਦੇ ਸੁਪਨੇ 'ਚ ਵੀ ਨਹੀਂ ਸੀ।
ਬਿਲਕੁਲ।
ਇੱਥੋਂ ਦੀ ਸੀਟ ਲੈਣੀ ਜਾਂ ਇੱਥੋਂ ਜਿੱਤਣਾ ਕੋਈ ਮਜ਼ਾਕ ਨਹੀਂ ਸੀ, ਸਮਝੇ ਨਾ?
ਇਹ ਖਾਲਾ ਜੀ ਦਾ ਵਾੜਾ ਨੀਗਾ, ਇਹ ਆਤਮਨਗਰ ਹਲਕਾ ਜਿਹੜੀ ਸੀਟ ਆ, ਇਹਨੂੰ ਜਿੱਤ ਪਾਣਾ।
ਜਿੱਤ ਪਾਉਣਾ।
ਹਾਂ
ਇਸ ਵਾਸਤੇ ਕੁਲਵੰਤ ਸਿੱਧੂ ਨੇ ਕਰਕੇ ਦਿਖਾਤਾ ਕਿ ਮੈਂ ਜੇ ਰੱਬ ਦਾ ਪਿਆਰਾ ਤੇ ਲੋਕਾਂ ਵਿੱਚ ਵਿਚਰਦਾ ਤੇ ਲੋਕ ਮੈਨੂੰ ਵੋਟਾਂ ਪਾ ਕੇ ਨਵਾਜਣਗੇ।
ਬਿਲਕੁਲ। ਹੂੰ
ਉਹ
ਸਰ, ਮੁੱਖ ਅਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ ਕੁ- ਕੁਲਵੰਤ ਸਿੰਘ ਸਿੱਧੂ?
ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਨੂੰ ਇਮੀਡੀਏਟਲੀ, ਹੁਣ ਤਾਂ ਇੱਕ ਸਾਲ ਇੱਕ ਸਾਲ ਤੋਂ ਸੱਤ ਮਹੀਨੇ ਰਹਿ ਗਏ ਨੇ, ਇਹਨਾਂ ਨੂੰ ਇੱਕ ਵਾਰੀ ਜ਼ਰੂਰ ਮਿਨਿਸਟਰ ਬਣਾਉਣ।
ਅੱਜ ਕੱਲ ਨੈਸ਼ਨਲ ਕਨਵੀਨਰ ਜਿਹੜੇ ਆ ਅ, ਅਰਵਿੰਦ ਕੇਜਰੀਵਾਲ ਵੀ, ਉਹ ਵੀ ਅੱਜ ਕੱਲ ਪੰਜਾਬ ਦੇ ਵਿੱਚ ਦੌਰੇ ਦੌਰੇ ਮਾਰਦੇ ਆ, ਉਹਨਾਂ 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 ਨੂੰ ਵੀ ਕੀ ਕਹਿਣਾ ਚਾਹੋਗੇ?
ਹਾਂ, ਚੱਕਰ ਮਾਰ ਰਹੇ ਨੇ। ਉਹਨਾਂ ਨੂੰ ਮੈਂ ਇਹੀ ਕਹਾਂਗਾ, ਦੇਖੋ ਹੀਰਾ ਇੱਕ, ਇਹ ਆਤਮ ਨਗਰ ਦਾ ਹੀਰਾ ਕੁਲਵੰਤ ਸਿੱਧੂ, ਇਹਨੂੰ ਹੀਰੇ ਨੂੰ ਤੁਸੀਂ ਸੰਭਾਲ ਕੇ ਰੱਖੋ। ਅਗਰ ਤੁਸੀਂ ਇਹਨੂੰ ਜਿਤਾਓ, ਇਹਨੂੰ ਮਿਨਿਸਟਰੀ ਦਿਓਗੇ, ਭਾਵੇਂ ਇੱਕ ਸਾਲ ਹੀ ਦਿਓ, ਪਰ ਕਾਰਨ ਇਹ ਹੈ, ਇਹਦੇ ਨਾਲ ਤੁਹਾਨੂੰ ਚਾਰ ਚੰਨ ਲੱਗਣਗੇ। ਇਹਦੇ ਨਾਲ ਤੁਹਾਡਾ ਕੋਈ ਜਾਂਦਾ ਨਹੀਂ, ਕਿਉਂਕਿ ਇਲਾਕੇ ਦੇ ਲੋਕ ਚਾਹੁੰਦੇ ਨੇ ਕਿ ਕੁਲਵੰਤ ਸਿੱਧੂ ਨੂੰ ਮਿਨਿਸਟਰੀ ਕਿਉਂ ਨਹੀਂ ਮਿਲੀ।
ਸਰ, ਇੱਕ ਨਾ ਲੋਕ ਲੋਕ ਤਾਂ ਚਾਹੁੰਦੇ ਨੇ, ਇੱਕ ਗੱਲ ਯਾਦ ਆਉਂਦੀ ਹੈ, ਜਦੋਂ ਅ, ਸ- ਅ, ਸੱਤਾ ਤੋਂ ਆਉਣ ਤੋਂ ਪਹਿਲਾਂ ਅ, ਵਿਧਾਇਕ ਜਿਹੜੇ ਸਿਮਰ ਸਿੰਘ ਬੈਂਸ ਸੀਗੇ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀ, ਪਰ ਅ, ਬ- ਉਸ ਤੋਂ ਬਾਅਦ ਕੀ ਗੱਲ ਉਹਨਾਂ ਦੀ ਖਟਪਟ ਹੋ ਗਈ, ਪਾਰਟੀ ਨਾਲ ਬਣੀ ਨਹੀਂ, ਜਾਂ ਕੋਈ ਉਹਨਾਂ ਦੀ ਆਪਣੀ ਨਿੱਜੀ ਅ, ਲ- ਜ਼ਰੂਰਤਾਂ ਸੀ, ਜਾਂ ਕੋਈ ਜਨਹਿਤ ਲਈ ਲੋਕਾਂ ਨੂੰ ਅ, ਮੇਅਰ ਦੀ ਕੁਰਸੀ ਤੱਕ ਉਹਨਾਂ ਨੇ ਅਪਰੋਚ ਕੀਤੀ ਜੀ, ਸਾਨੂੰ ਇਹ ਚਾਹੀਦਾ ਜਾਂ ਢਾਈ ਸਾਲ ਇਹ ਚਾਹੀਦਾ, ਪਰ ਉਸ ਦੇ ਬਾਵਜੂਦ ਵੀ ਅ, ਹਲਕੇ ਨੂੰ ਜਿੱਤ ਕੇ ਦਿਖਾਣਾ ਕਾ- ਮਤਲਬ ਆਮ ਆਦਮੀ ਪਾਰਟੀ ਇੱਕ ਵੱਡੀ ਲੀਡ ਸੀ, ਬਹੁਤ ਵੱਡੀ ਇੱਕ ਹ- ਹ- ਆਤਮਨਗਰ ਹਲਕਾ ਇੱਕ ਹੌਟ ਸੀਟ ਸੀਗੀ, ਜਿਹਨੂੰ ਮਤਲਬ ਜ- ਅਹ ਜਿੱਤ ਪਾਣਾ ਇੱਕ ਮੁਸ਼ਕਿਲ, ਨਾਮੁਮਕਿਨ ਤਾਂ ਨਹੀਂ ਆਪਾਂ ਕਹਿ ਸਕਦੇ, ਮੁਸ਼ਕਿਲ ਸੀਗਾ।
ਕੁਲਵੰਤ ਸਿੱਧੂ ਨੇ ਜਿੱਤਿਆ। ਮੁਸ਼ਕਲ ਸੀ, ਮੁਸ਼ਕਲ ਸੀ, ਪਰ ਕਾਰਨ ਇਹ ਹੈ, ਮੁਸ਼ਕਲ ਨੂੰ ਉਹਨੇ ਹੋਰ ਵੀ ਆਸਾਨ ਕਰਕੇ ਦੱਸਤਾ ਕਿ ਮੈਂ ਇਮਾਨਦਾਰ ਹਾਂ, ਉਹ ਲੋਕਾਂ ਦੀ ਸੇਵਾ ਕਰਦਾ ਤੇ ਲੋਕ ਮੇਰੇ ਮੈਨੂੰ ਨਵਾਜਣਗੇ, ਔਰ ਉਹਨਾਂ ਨੂੰ ਨਵਾਜ ਕੇ ਇਲਾਕੇ ਦਾ ਐਮਐਲਏ ਬਣਾਇਆ।
ਹਾਂ। ਹੂੰ
ਪਰ ਆਮ ਪਾਰਟੀ ਨੇ ਕੁਲਵੰਤ ਸਿੱਧੂ ਨੂੰ ਮਿਨਿਸਟਰੀ ਦੇਣੀ ਚਾਹੀਦੀ ਸੀ, ਜਿਹੜੀ ਅੱਜ ਤੱਕ ਨਹੀਂ ਦਿੱਤੀ। ਮੈਂ ਹੁਣ ਵੀ ਰਿਕੁਐਸਟ ਕਰਦਾ।
ਹੌਟ ਸੀਟ ਦੇ ਕਰਕੇ ਕਹਿ ਰਹੇ ਹੋ ਤੁਸੀਂ, ਮਤਲਬ ਆ ਸਿਮਰ ਸਿੰਘ ਬੈਂਸ ਨੂੰ ਹਰਾਉਣ ਦੇ ਕਰਕੇ ਕਹਿ ਰਹੇ ਹੋ।
ਹਾਂ ਹਾਂ, ਉਹ ਇਹਨਾਂ ਨੂੰ ਹੁਣ ਵੀ ਉਹਨੂੰ ਨਵਾਜਣਾ ਚਾਹੀਦਾ ਔਰ ਇੱਕ ਸਾਲ ਵਾਸਤੇ ਇਹਨਾਂ ਨੂੰ ਮਿਨਿਸਟਰੀ ਦੇਣੀ ਚਾਹੀਦੀ ਹੈ।
ਤੇ ਸਰ, ਆਪਣੇ ਆਤਮਨਗਰ ਹਲਕਿਆਂ ਦੇ ਲੋਕਾਂ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਵੀ ਕੀ ਦੱਸਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਅ, ਇਹ ਐਮਐਲਏ ਇਸ ਗੁਹਾਰ ਲਗਾਉਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਕੰਮ ਆ ਆਪਣੇ ਆਓ ਸ- ਅਹ ਜਿੱਦਾਂ ਇਹ ਵਿਧਾਇਕ ਨਾਲ ਆਪਣੇ ਤੁਹਾਡਾ ਆਪਣਾ ਵਿਧਾਇਕ ਵਿਧਾਇਕ ਆ, ਆਮ ਆਦਮੀ ਪਾਰਟੀ ਦਾ ਵਿਧਾਇਕ ਆ, ਵੀ ਉਸ ਦੇ ਨਾਤੇ ਵੀ ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਦੀ ਇੰਚਾਰਜ ਬਤੌਰ ਦੇ ਹੋਣ ਦੇ ਨਾਤੇ ਸੇਵਾ ਕਰਨ ਦੇ ਬਾਅਦ ਤੁਸੀਂ ਵੀ ਲੰਬੇ ਸਮੇਂ ਤੋਂ ਸੇਵਾ ਕਰਦੇ ਹੋ ਕਿ ਮੈਂ ਕਹਿਣਾ ਨਹੀਂ ਚਾਹੁੰਦਾ, ਸੇਵਾ ਦਾ ਕੋਈ ਰੰਗ ਰੂਪ ਨਹੀਂ ਹੁੰਦਾ, ਸੇਵਾ ਨਿਸਵਾਰਥ ਆ, ਸੇਵਾ ਦਾ ਨਾਮ ਹੀ ਨਿਸਵਾਰਥ ਆ। ਜਿਸ ਜਿਹਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ, ਉਹ ਜਿਹੜਾ ਬਗੈਰ ਕਿਸੇ ਉਮੀਦ ਤੋਂ, ਬਗੈਰ ਕਿਸੇ ਸਵਾਰਥ ਤੋਂ ਸੇਵਾ ਕਰਦਾ, ਉਹਨੂੰ ਅਸਲ ਸੇਵਾ ਮੰਨਿਆ ਜਾਂਦਾ। ਉਸ ਬਾਰੇ ਆਪਣੇ ਇਲਾਕੇ ਦੇ ਆਤਮਨਗਰ ਹਲਕਿਆਂ ਨੂੰ, ਵਸਨੀਕਾਂ ਨੂੰ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਐਡੀ ਵੱਡੀ ਲੀਡ ਨਾਲ ਹੌਟ ਸੀਟ ਤੋਂ ਜਿਤਾਇਆ, ਇੱਕ ਉਪਾਧੀ ਤੇ ਐਮਐਲਏ ਦੀ ਉਪਾਧੀ ਤੇ ਅਹ, ਨਵਾਜਿਆ, ਬਤੌਰ ਇੰਚਾਰਜ ਹੋ ਕੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਗਾਂਹ ਤੋਂ ਵੀ ਇਹਨਾਂ ਨੂੰ ਮਤਲਬ ਇਸ ਤਰ੍ਹਾਂ ਦੀ ਜੋ ਵੀ ਆ ਵੀ ਅਹ, ਕੋਈ ਅਪੀਲ ਕਰਨਾ ਚਾਹੋਗੇ ਸਾਡੇ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਦੇ ਮਾਧਿਅਮ ਨਾਲ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਗੱਲ ਕਹਾਂਗਾ ਕਿ ਦੇਖੋ, ਕੁਲਵੰਤ ਸਿੱਧੂ ਜੀ ਨੇ ਸਾਡੇ ਦਫਤਰ ਦੇ ਵਿੱਚ ਹਾਂ ਆਧਾਰ ਕਾਰਡ ਵੀ ਬਣਦਾ ਹੈ ਔਰ ਆਯੁਸ਼ਮਾਨ ਕਾਰਡ ਵੀ ਬਣਦਾ ਹੈ ਔਰ ਹਰ ਤਰ੍ਹਾਂ ਦੇ ਕਾਰਡ ਬਣਦੇ ਨੇ, ਸਮਝੇ ਨਾ?
ਹੂੰ ਬਿਲਕੁਲ
ਤਰ੍ਹਾਂ ਤਰ੍ਹਾਂ ਦੇ ਆ, ਵਿਧਵਾ ਪੈਨਸ਼ਨ, ਸਮਝੇ ਨਾ, ਬੁਢਾਪਾ ਪੈਨਸ਼ਨ ਔਰ ਹਰ ਤਰ੍ਹਾਂ ਦਾ ਲੋਕਾਂ ਦੀ ਸੁਰੱਖਿਆ ਦਾ ਵੀ ਕੁਲਵੰਤ ਸਿੱਧੂ ਧਿਆਨ ਰੱਖਦੇ ਨੇ, ਸਮਝੇ ਨਾ?
ਜੀ।
ਔਰ ਕਿਸੇ ਨੂੰ ਕੋਈ ਬਜ਼ੁਰਗ ਬੰਦਾ ਆਉਂਦਾ, ਉਸ ਨੂੰ ਮਾਲੀ ਸਹਾਇਤਾ ਦੀ ਵੀ ਲੋੜ ਹੁੰਦੀ ਹੈ ਤੇ ਉਹ ਵੀ ਕੁਲਵੰਤ ਸਿੱਧੂ ਜੀ ਆਪਣੇ ਪੱਲਿਓਂ ਕਰਦੇ ਨੇ, ਸਮਝੇ ਨਾ?
ਕਰਦੇ ਨੇ।
ਤੇ ਅਸੀਂ ਇਹ ਲੋਕਾਂ ਦੀਆਂ ਅਸੀਸਾਂ ਨੇ ਕੁਲਵੰਤ ਸਿੱਧੂ ਨੂੰ ਕਿ ਆਉਣ ਵਾਲੀ ਵੀ ਜਗ੍ਹਾ ਤੇ ਬੜੀਆਂ ਚੰਗੀਆਂ ਵੋਟਾਂ ਨਾਲ ਜਿੱਤਣਗੇ ਔਰ ਲੋਕਾਂ ਦਾ ਇੱਦਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਔਰ ਮੇਰੀ ਵੀ ਇਸ ਇਹਨਾਂ ਨੂੰ ਅਸੀਸ ਹੈ ਕਿ ਮੇਰੀ ਇਸ ਵੇਲੇ ਉਮਰ ਬਹੁਤ ਹੋ ਗਈ ਹੈ, ਸਮਝੇ ਨਾ? ਮੈਂ ਹੋਰ ਪਤਾ ਨਹੀਂ ਕਿੰਨੇ ਸਾਲ ਇਹਨਾਂ ਦੀ ਸੇਵਾ ਕਰ ਸਕਾਂਗਾ, ਨਹੀਂ ਕਰ ਸਕਾਂਗਾ, ਪਰ ਕਾਰਨ ਇਹ ਮੈਂ ਇਹੀ ਜਾਂਦੀ ਵਾਰੀ ਜ਼ਰੂਰ ਕਹਾਂਗਾ ਕਿ ਬਈ ਇਹਨਾਂ ਨੂੰ ਸਰਕਾਰ ਨੂੰ ਨਵਾਜਣਾ ਚਾਹੀਦਾ ਔਰ ਮਿਨਿਸਟਰੀ ਦੇ ਕੇ ਇਹਨਾਂ ਨੂੰ ਜ਼ਰੂਰ ਹੀ ਲੋਕਾਂ ਦੀ ਸੇਵਾ ਵਾਸਤੇ ਮੌਕਾ ਦੇਣਾ ਚਾਹੀਦਾ।
ਧੰਨਵਾਦ। ਹਾਂ, ਜਿਵੇਂ ਕਿ ਤੁਸੀਂ ਦੇਖਿਆ ਅ, ਚੋਪੜਾ ਜੀ ਨੇ ਬਹੁਤ ਹੀ ਅ, ਸੁੰਦਰ ਵਿਚਾਰਾਂ ਦੇ ਨਾਲ ਆਪਣੇ ਇਲਾਕਾ ਇਲਾਕਾ ਨਿਵਾਸੀ ਹਲਕਾ ਹਲਕਾ ਆਤਮਨਗਰ ਦੇ ਵਸਨੀਕ ਲੋਕ ਆ ਜਿਨ੍ਹਾਂ ਨੇ ਜਿਤਾ ਕੇ ਇਹਨਾਂ ਦੇ ਅ, ਵਿਧਾਇਕ ਅ, ਆਮ ਆਦਮੀ ਪਾਰਟੀ ਕੁਲਵੰਤ ਸਿੰਘ ਸਿੱਧੂ ਨੂੰ ਇੱਕ ਲੰਬੀ ਲੀਡ ਤੇ ਹੌਟ ਸੀਟ ਤੋਂ ਹਲਕਾ ਆਤਮਨਗਰ ਤੋਂ ਜਿਤਾਇਆ। ਇਸ ਤਰ੍ਹਾਂ ਦੇ ਅ, ਅ, ਤੁਸੀਂ ਦੇਖਿਆ ਵੀ ਅ, ਇਹਨਾਂ ਨੇ ਸਿੱਧਾ ਹੀ ਪਬਲਿਕ ਦੇ ਨਾਲ ਇੱਕ ਪਿਆਰ ਭਰਾ ਸੁਨੇਹਾ ਦ- ਦਿੰਦੇ ਹੋਏ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇ ਮਾਧਿਅਮ ਰਾਹੀਂ ਇੱਕ ਸੁਨੇਹਾ ਵੀ ਅ, ਲੋਕਾਂ ਨੂੰ ਦਿੱਤਾ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਆ, ਜਿੱਦਾਂ ਆਧਾਰ ਕਾਰਡ ਲੈ ਕੇ, ਆਯੁਸ਼ਮਾਨ ਕਾਰਡ ਨੂੰ ਲੈ ਕੇ ਇਹ ਲੋਕਾਂ ਨੂੰ ਮਤਲਬ ਗੁਹਾਰ ਲਗਾਈ ਜਾਂ ਬੇਨਤੀ ਵੀ ਕੀਤੀ, ਆਪਣੇ ਕੰਮ ਵੱਧ ਤੋਂ ਵੱਧ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਦੀ ਤਮਾਮ ਦੀ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਅਬ ਨਿਊਜ਼ ਇੰਡੀਆ, ਲੋਕਤੰਤਰ ਦੀ ਆਵਾਜ਼। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।